ਓਏ ਆ ਕੀ ਉਹ ਫੁੱਦੂ ਬਣਾਇਆ ਤੁਸੀਂ ਨੇ?
ਉਹ ਬਾਈ ਓਏ, ਆ ਕੀ ਕਰਤਾ ਯਾਰ? ਨੁਕਸਾਨ ਕਰੀ ਜਾਂਦਾ ਯਾਰ, ਪੜਿਆ ਲਿਖਿਆ ਲੱਗਦਾ ਯਾਰ। ਆ ਕੀ ਕਰਤਾ ਯਾਰ ਆਂਡੇ ਭੈਣ ਤੇ ਕਾਹਦਾ ਫੁੱਦੂ ਬਣਾਦਾ ਯਾਰ?
ਫੁੱਦੂ ਕਿਉਂ ਬਣਾਇਆ ਤੁਸੀਂ ਨੇ? ਫੁੱਦੂ ਬਣਾਈ ਜਾਂਦੇ ਚਾਹ ਵਾਲੇ, ਚਾਹ ਦਾ ਰੰਗ ਚਾੜ ਕੇ ਵੇਚੋ ਦੇਸੀ ਅੰਡੇ, ਇੰਨੇ ਕੌਣ ਦਿੰਦਾਗਾ?
ਬਾਈ ਦਿਮਾਗ ਹੈਗਾ ਤੇਰਾ? ਪੜਿਆ ਲਿਖਿਆ ਯਾਰ, ਕੌਣ ਆ ਤੂੰ?
ਤੈਨੂੰ ਪਤਾ ਮੈਂ ਕੌਣ ਹੈਗਾ? ਮੈਂ ਪਤਾ ਅੱਜ ਭਾਂਡਾ ਭੰਨਣਾ ਤੁਹਾਡਾ।
ਉਹ ਭਰਾਵਾ ਪੱਤਰ ਪੁੱਤਰਕਾਰ ਅਸੀਂ ਨਹੀਂ, ਬਹੁਤ ਆਉਂਦੇ ਆ ਇੱਥੇ, ਬਾਲਿਆਂ ਨੇ ਟੈਸਟ ਕਰਾ ਲਿਆ, ਲੱਗਦੇ ਪਤਾ ਸਾਡਾ ਕਿੰਨੇ ਤੇ ਆ।
ਓਏ ਇਹ ਤੁਸੀਂ ਚਾਹ ਦਾ ਰੰਗ ਚਾੜ ਦੋਗੇ, ਚਾਹ ਦਾ ਰੰਗ ਤੁਸੀਂ ਚਾਹ ਦਾ ਰੰਗ ਚਾੜ ਕੇ ਵੇਚੋ, ਲੋਕਾਂ ਨੂੰ ਫੁੱਦੂ ਕੱਢੀ ਜਾਂਦੇ ਹੋਗੇ।
ਉਹ ਉਰੇ ਆ ਯਾਰ, ਚਾਹ ਉਰੇ ਉਰੇ ਆ, ਚਾਹ ਨਾ ਤੂੰ ਯਾਰ। ਉਹ ਬਾਈ ਖੜ ਜਾ ਯਾਰ, ਮੈਂ ਭਕਾਈ ਨਹੀਂ ਕਰਦਾ ਹੁੰਦਾ ਮੂਰਖ ਬੰਦੇ ਨਾਲ, ਮੈਂ ਬਕਵਾਸ ਨਹੀਂ ਕਰਦਾ ਹੁੰਦਾ। ਇੱਧਰ ਆ ਤੂੰ।
ਹਾਂ, ਇੰਨੇ ਅੰਡੇ ਕਿੱਥੋਂ ਆਉਂਦੇ ਨੇ ਤੁਹਾਡੇ ਕੋਲੇ?
ਉਧਰ ਮੁਰਗੀਆਂ ਦਿੰਦੀਆਂ ਹੁਣ ਯਾਰ, ਥੋੜਾ ਦਿੰਨੇ ਆ।
ਅੱਛਾ, ਇੰਨੇ ਕਿੰਨੇ ਕੁ ਮੁਰਗੀਆਂ ਨੇ ਤੁਹਾਡੇ ਕੋਲੇ?
ਆ ਲੈ ਆ ਆ ਬਾਈ, ਇਹ ਗੱਲ ਸੁਣ, ਚਾਹ ਤੇ ਆ ਲੈ ਪੱਤੀ, ਤੇ ਬਣਾ ਕੇ ਦਿਖਾ ਮੈਨੂੰ, ਵਾਲ ਕੇ ਵਿਖਾ, ਰੰਗ ਚੜਾ ਕੇ ਦਿਖਾ।
ਹਾਂ, ਦੱਸ ਕੀ ਆ? ਹਾਂ ਹਾਂ, ਮੈਂ ਕਿਉਂ ਕਹਿੰਦਾ, ਲੋਕ ਕਹਿੰਦੇ ਨੇਗੇ।
ਉਹ ਭਰਾਵਾ ਜਦੋਂ ਚਾਹ ਚ ਵਾਲਾਂਗੇ ਤੇ ਵਿੱਚੋਂ ਗਿਰੀ ਨਾ ਪੱਕੂਗੀ, ਉਬਲੂਗਾ ਨਾ ਅੰਡਾ।
ਹਾਂ, ਓਏ ਆਹ ਤਾਂ ਮੈਂ ਦਿਮਾਗ ਸੋਚੀ ਨਹੀਂਗਾ ਸੀ,
ਉਹਦਾ ਐਵੇਂ ਚੈਨਾਂ ਦੇ ਜੱਗ ਜੱਗ ਭੋਰੀ ਜਾਂਦੇ ਆ ਬਈ ਰੰਗ ਚੜਾ ਦਿੰਦੇ ਆ ਚਾਹ ਪੱਤੀ ਵਾਲਾ, ਚਾਹ ਪੱਤੀ ਵਾਲਾ ਰੰਗ ਕਿਵੇਂ ਚੜ ਜੂਗਾ ਇਹਤੇ?
ਗੱਲ ਇਹ ਵੀ ਆ ਨਾ ਯਾਰ।
ਇਹ ਨਹੀਂ ਹੁੰਦਾ, ਦੇਸੀ ਆਂਡਾ ਦੇਸੀ ਹੁੰਦਾ, ਚਿੱਟੇ ਨੂੰ ਰੰਗ ਨਹੀਂ ਚੜਦਾ।
ਹਾਂ ਠੀਕ ਹੈ।
ਜੇ ਰੰਗ ਹੋਰ ਕਰੂਗਾ ਉਹਨੂੰ ਮਹਿੰਗਾ ਪਊਗਾ ਕੰਮ, ਰੁਪਈਏ ਦੀ ਤਾਂ ਖੇਡ ਹੁੰਦੀ ਆ।
ਅੱਛਾ, ਫਿਰ ਫਿਰ ਆਹ ਤੁਹਾਡਾ ਹੀ ਆ ਫਾਰਮ ਸਾਰਾ?
ਸਾਰਾ ਇਹ ਫਾਰਮ ਆ, ਦੋ ਫਾਰਮ ਆ ਮੁਰਗੀ ਫਾਰਮ ਸਾਡੇ ਬਈ।
ਅੱਛਾ, ਇਹ
ਹਾਂ, ਇਹ ਜਮਾਂ ਇਹ ਤਾਂ ਉਹੀ ਗੱਲਾਂ ਬਣਾਈਆਂ ਬਈ ਚਾਹ ਚ ਵਾਲ ਤੇ ਉਹ ਤੇ ਤੂੰ ਆਪ ਸੁਣ, ਚਾਹ ਚ ਰੱਖੀਆਂ ਤੱਤੇ ਪਾਣੀ ਚ, ਵਿੱਚੋਂ ਗਿਰੀ ਨਾ ਉਬਲੂਗੀ।
ਹਾਂ ਉੱਬਲ ਜੂ। ਹਾਂ ਸਹੀ ਹੈ, ਮੈਂ ਸੋਚਿਆ ਨਹੀਂ ਸੀ।
ਇੱਕ ਪਾਈ ਬੈਠਾ ਹੀ ਚੈਨਲ ਤੇ ਐਵੇਂ ਥੱਲੇ ਭੂਰੀ ਜਾਂਦੇ ਲੋਕ, ਹਾਂ ਬਈ ਸਹੀ ਗੱਲ ਆ, ਐ ਨਹੀਂ ਆਂਡਾ ਨਕਲੀ।
ਯਾਨੀ ਕਿ ਤੁਹਾਡੇ ਕੋਲੇ।
ਆਂਡੇ ਦਾ ਫਰਕ ਹੁੰਦਾ ਤਾਜ਼ੇ ਦਾ, ਸਟੋਰ ਵਾਲੇ ਦਾ, ਉੱਥੇ ਠੱਗੀ ਵੱਜਦੀ ਆ, ਉਹ ਕੋਈ ਪਾਉਂਦਾ ਹੀ ਨਹੀਂਗਾ।
ਹੂੰ ਠੀਕ ਹੈ।
ਹੁਣ ਇਹ ਦੇਸੀ ਆਂਡਾ ਇੱਕ ਸਟੋਰ ਵਾਲਾ ਆਉਂਦਾ ਅਦਰ ਸਟੇਟਾਂ ਚੋਂ, ਉਹ ਆਂਡੇ ਚੋਂ ਸਮੈਲ ਆਉਂਦੀ ਹੁੰਦੀ ਆ, ਮੁਸ਼ਕ ਮਾਰ ਜਾਂਦਾ ਛੇਤੀ, ਠੀਕ ਹੈ।
ਹਾਂ ਠੀਕ ਹੈ। ਹਾਂ ਠੀਕ ਹੈ।
ਇੱਕ ਹੁੰਦਾ ਤਾਜ਼ਾ ਆਂਡਾ ਮੁਰਗੀ ਚੋਂ, ਇੱਕ ਇੱਕ ਹੁਣ ਆ ਕੇ ਐਂ ਕਹਿ ਦਿੰਦੇ ਵੀ ਫੀਡ ਵਾਲਾ ਆਂਡਾ, ਬਾਈ ਫੀਡ ਤਾਂ ਪਊਗੀ ਮੁਰਗੀ ਨੂੰ, ਫੀਡ 'ਚ ਕੀ ਹੁੰਦਾ?
ਹਾਂ ਹਾਂ
ਮੱਕੀ, ਕਣਕ, ਆਹੀ ਬਾਜਰਾ ਹੁੰਦਾ ਜਿਵੇਂ ਆਪਾਂ ਬੱਕਰੀਆਂ ਨੂੰ ਪਾਉਣੇ ਆ, ਭੁੱਖੀ ਆਂਡੇ ਦੇ ਦੂ।
ਹਾਂ, ਭੁੱਖੀ ਕਿਵੇਂ ਦਊਗੀ ਅੰਡਾ?
ਇੱਕ ਹੁੰਦੀ ਆ ਫ੍ਰੀ ਰੇਂਜ, ਜਿਵੇਂ ਆਪਣੇ ਘਰਾਂ ਦੇ ਵਿੱਚ ਬਈ ਗੋਹੇ ਚੋਂ ਮਾਰ ਲਈ ਠੋਂਗ, ਉਧਰੋਂ ਪਾਲ ਖਾ ਲਿਆ, ਉਹ ਖਾ ਲਿਆ, ਉਹ ਆਂਡੇ ਦਾ ਥੋੜਾ ਇਹਦੇ ਨਾਲੋਂ ਵੀ ਹਾਈ ਲੈਵਲ ਹੁੰਦਾ।
ਸਹੀ ਗੱਲ। ਹਾਂ ਹਾਂ
ਪਰ ਬਾਈ ਉਹ ਅਗਲੇ ਨੇ ਘਰੇ ਜਿਹੜੇ ਨੇ ਦਸ ਪੰਦਰਾਂ ਮੁਰਗੀਆਂ ਰੱਖੀਆਂ, ਕੌਣ ਦਿੰਦਾ ਦਿੰਦਾ ਕੌਣ?
ਠੀਕ ਹੈ। ਉਹ ਦਿੰਦਾ ਕੌਣ ਹੈਗਾ? ਕੀ ਰੇਟ ਦਿੰਦੇ ਹੋ ਫਿਰ?
ਇਹ ਬਈ ਰੇਟ ਸਾਰਾ ਜਾਇਜ਼ ਹੀ ਆ, ਸਾਢੇ ਤਿੰਨ ਸੌ ਰੁਪਏ।
ਹਾਂ।